ਇਸ ਵਕਤ ਮੈਂ ਬਠਿੰਡਾ ਜ਼ਿਲ੍ਹਾ ਦੇ ਪਿੰਡ ਸਿਵਿਆਂ ਦੇ ਵਿੱਚ ਖੜਾ ਹਾਂ ਤੇ ਇਸ ਪਿੰਡ ਦੇ ਵਿੱਚ ਇੱਕ ਵੀ ਔਰਤ ਤੁਹਾਨੂੰ ਵਿਹਲੀ ਨਹੀਂ ਮਿਲੂਗੀ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਨਾ, ਕਿੰਨੀਆਂ ਸਾਰੀਆਂ ਔਰਤਾਂ ਇੱਥੇ ਸਿਲਾਈ ਕਢਾਈ ਦਾ ਕੰਮ ਕਰ ਰਹੀਆਂ। ਇੱਥੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਵਰਦੀਆਂ ਬਣਦੀਆਂ, ਉਹ ਇੱਥੇ ਬਣਾਈਆਂ ਜਾਂਦੀਆਂ ਤੇ ਇਹ ਇਹਨਾਂ ਦਾ ਆਪਣਾ ਹੀ ਰੁਜ਼ਗਾਰ ਆਪਾਂ ਕਹਿ ਸਕਦੇ, ਸੈਲਫ ਹੈਲਪ ਗਰੁੱਪ ਇਹਨੂੰ ਕਹਿੰਦੇ ਹੈਗੇ। ਇਹ ਸਰਕਾਰ ਦੀ ਸਹਾਇਤਾ ਦੇ ਨਾਲ ਹੀ ਹੁੰਦਾ। ਕਈ ਵਾਰ ਆਪਾਂ ਸਰਕਾਰ ਨੂੰ ਬਹੁਤ ਜ਼ਿਆਦਾ ਨਿੰਦਦੇ ਹਾਂ ਵੀ ਸਰਕਾਰ ਇਹ ਮਦਦ ਨਹੀਂ ਕਰਦੀ, ਉਹ ਮਦਦ ਨਹੀਂ ਕਰਦੀ। ਅਸਲ ਦੇ ਵਿੱਚ ਆਪਾਂ ਮਦਦ ਲੈਣਾ ਨਹੀਂ ਚਾਹੁੰਦੇ। ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਹੁੰਦੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸਕੀਮ ਹੈ ਸੈਲਫ ਹੈਲਪ ਗਰੁੱਪ, ਜਿਹਦੇ ਤਹਿਤ ਇਹ ਭੈਣਾਂ ਜਿਹੜੀਆਂ ਆਪਣਾ ਗਰੁੱਪ ਚਲਾ ਕੇ ਇੱਥੇ ਕੰਮ ਕਰ ਰਹੀਆਂ ਤੇ ਆਪਣੇ ਪਿੰਡ ਦੇ ਵਿੱਚ ਰਹਿ ਕੇ ਕੰਮ ਚਲਾ ਰਹੀਆਂ ਆਪਣਾ। ਲਗਭਗ 700 ਦੇ ਕਰੀਬ ਔਰਤਾਂ ਇਸ ਮਿਸ਼ਨ ਦੇ ਨਾਲ, ਇਸ ਪ੍ਰੋਜੈਕਟ ਦੇ ਨਾਲ ਜੁੜੀਆਂ ਹੋਈਆਂ, ਜਿੱਥੇ ਕਿ ਅੱਜ ਦੀ ਘੜੀ ਜਿਹੜਾ ਪ੍ਰੋਜੈਕਟ ਹੈ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਦਾ, ਹੋਰ ਪ੍ਰੋਜੈਕਟ ਆਉਂਦੇ ਰਹਿੰਦੇ ਹੈਗੇ। ਸੋ ਇਹਦੇ ਨਾਲ ਸਾਰੀਆਂ ਔਰਤਾਂ ਦਾ ਜਿਹੜਾ ਘਰ ਚੱਲਦਾ। ਇਸ ਪਿੰਡ ਦੇ ਵਿੱਚ ਲਗਭਗ 70 ਗਰੁੱਪ ਬਣੇ ਹੋਏ ਨੇ 10-10 ਔਰਤਾਂ ਦੇ। ਸੋ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਜੀ, ਬਲਜਿੰਦਰ ਕੌਰ ਜੀ।
ਤੇ ਤੁਸੀਂ ਕਿੰਨੇ ਟਾਈਮ ਤੋਂ ਇਸ ਗਰੁੱਪ ਦੇ ਨਾਲ ਜਾਂ ਇਸ ਸਿਸਟਮ ਦੇ ਨਾਲ ਜੁੜੇ ਹੋਏ ਹੋ?
2015 ਤੋਂ ਸਰ ਜੀ।
ਸੈਲਫ ਹੈਲਪ ਗਰੁੱਪ ਬੋਲਦੇ ਜੀ?
ਹਾਂਜੀ, ਸੈਲਫ ਹੈਲਪ ਗਰੁੱਪ ਜੀ।
ਤੇ ਇਹਦਾ ਕੀ ਥੋੜਾ ਦੱਸੋਗੇ ਕਿਵੇਂ ਇਹਦੇ ਨਾਲ ਜੁੜਿਆ ਜਾ ਸਕਦਾ ਹੈ?
ਹਾਂਜੀ ਸਰ, ਅਸੀਂ ਜਦੋਂ ਸਾਨੂੰ ਵੀ ਨਹੀਂ ਸੀ ਪਤਾ ਹੈਗਾ ਜੀ, 2015 ਦੇ ਵਿੱਚ ਨਾ ਇੱਕ ਆਪਣੇ ਪੰਜਾਬ ਗ੍ਰਾਮੀਣ ਬੈਂਕ ਦੇ ਵਿੱਚ ਮੈਂ ਮਤਲਬ ਕਰਮਚਾਰੀ ਦੇ ਤੌਰ ਤੇ ਨੌਕਰੀ ਲੱਗੀ ਜਾ ਕੇ, ਤੇ ਉਹਦੇ ਵਿੱਚ ਬੈਂਕ ਦੇ ਵਿੱਚ ਹੀ ਪਤਾ ਲੱਗਿਆ ਸੀਗਾ ਮੈਨੂੰ।
ਜੀ। ਹਾਂਜੀ।
ਤੇ ਉਸ ਤੋਂ ਬਾਅਦ ਸਾਡੇ ਇੱਕ ਕੰਪਨੀ ਆ ਅੰਬੂਜਾ ਫਾਊਂਡੇਸ਼ਨ, ਉਸ ਦੇ ਨਾਲ ਸਾਨੂੰ ਵੀ ਉੱਧਰੋਂ ਵੀ ਸਾਨੂੰ ਸਹਿਯੋਗ ਮਿਲਿਆ ਵੀ ਹਾਂ, ਸੈਲਫ ਹੈਲਪ ਗਰੁੱਪਾਂ ਦੇ ਵਿੱਚ ਕਾਫੀ ਮਤਲਬ ਉਹ ਮਿਲਦਾ ਗਾ ਸਹਿਯੋਗ।
ਹਾਂਜੀ।
ਉਸ ਤੋਂ ਬਾਅਦ ਜੀ 2019 ਦੇ ਵਿੱਚ ਸਾਡੇ ਕੋਲੇ ਬਲਜੀਤ ਸਰ ਆਏ ਜੀ, NRL number 9 ਗੋਨਿਆਣਾ ਬਲਾਕ ਤੋਂ।
ਹਾਂਜੀ। ਜੀ।
ਉਹਨਾਂ ਨੇ ਸਾਨੂੰ ਸਰਕਾਰੀ ਸਕੀਮਾਂ ਬਾਰੇ ਦੱਸਿਆ ਤੇ ਪਹਿਲਾਂ ਤਾਂ ਲੇਡੀਜ਼ ਕੋਈ ਭਰੋਸਾ ਹੀ ਨਹੀਂ ਸੀ ਕਰ ਰਹੇ ਗੇ।
ਹਾਂਜੀ।
ਜਦੋਂ ਗਰੁੱਪ ਬਣਾਉਂਦੇ ਸੀਗੇ, ਮਸਾਂ 5-7 ਗਰੁੱਪ ਬਣੇ ਸੀ ਪਹਿਲਾਂ।
ਹਾਂਜੀ।
ਜਦੋਂ 2019 ਦੇ ਵਿੱਚ ਅਸੀਂ ਬਲਜੀਤ ਸਰ ਸਾਨੂੰ ਮਿਲੇ ਤੇ DPM Sukhwinder sir ਮਿਲੇ, ਉਸ ਤੋਂ ਬਾਅਦ 2019 ਦੇ ਵਿੱਚ ਸਾਨੂੰ 15,000 ਰੁਪਇਆ ਸਾਨੂੰ ਸਰਕਾਰ ਵੱਲੋਂ ਪਹਿਲਾਂ ਮਿਲਿਆ, ਫਿਰ 50,000 ਰੁਪਇਆ ਮਿਲਿਆ। ਤੇ ਇਹਨਾਂ ਨੇ ਸਾਨੂੰ ਨਾ CCL ਕਹਿੰਦੇ ਆ ਲੋਨ ਨੂੰ, ਜਿਵੇਂ ਆਪਾਂ ਲੋਨ ਲੈਂਦੇ ਹਾਂ ਤੇ ਉਹਨੂੰ ਫਸਟ ਡੋਜ਼ CCL ਕਹਿੰਦੇ ਆ, ਤੇ ਸਾਨੂੰ 1.5 ਲੱਖ ਰੁਪਏ ਦੇ ਹਿਸਾਬ ਨਾਲ ਕਰਵਾਈ ਉਹ। ਜਦੋਂ ਸਾਨੂੰ ਉਹ 1.5 ਲੱਖ ਰੁਪਏ ਮਿਲਿਆ ਤੇ 65,000 ਉਹ ਮਿਲਿਆ, ਲੇਡੀਜ਼ ਨੂੰ ਐਂ ਹੋ ਗਿਆ ਵੀ ਹਾਂ ਠੀਕ ਆ, ਕੰਪਨੀਆਂ ਤੋਂ ਲੈਂਦੇ ਹਾਂ, ਜ਼ਿਆਦਾ ਕਰਜ਼ਾ ਮਿਲਦਾ, ਮਹਿੰਗਾ ਮਿਲਦਾ ਕਰਜ਼ਾ ਮਿਲ ਤਾਂ ਜਾਂਦਾ ਗਾ। ਉਸ ਤੋਂ ਬਾਅਦ ਇਹ ਸਸਤਾ ਕਰਜ਼ਾ ਮਿਲਿਆ, ਹੌਲੀ ਹੌਲੀ ਲੇਡੀਜ਼ ਜੁੜਨੀਆਂ ਸ਼ੁਰੂ ਹੋਈਆਂ। ਉਸ ਦੇ ਵਿੱਚ ਲੋਕਡਾਊਨ ਆ ਗਿਆ ਸੀ, ਤੁਹਾਨੂੰ ਪਤਾ ਹੀ ਅੱਗੇ ਹੈ ਨਾ। ਲੋਕਡਾਊਨ ਦੇ ਵਿੱਚ ਅਸੀਂ ਵੀ ਅੰਦਰ, ਸਾਰੇ ਲੋਕ ਅੰਦਰ ਕੈਦ ਹੋ ਗਏ ਸੀਗੇ, ਪਰ ਅਸੀਂ ਉਸ ਟਾਈਮ ਵੀ ਅੰਦਰ ਕੈਦ ਨਹੀਂ ਹੋਏ ਸੀ 2019 ਦੇ ਵਿੱਚ।
ਹਾਂਜੀ। ਹਾਂਜੀ।
ਤੇ ਵੀ ਹਰ ਇੱਕ ਲੋਕਾਂ ਦੇ ਮੂੰਹ ਬੰਦ ਕਰਤੇ ਸੀਗੇ ਜੀ ਮਾਸਕਾਂ ਦੇ ਨਾਲ, ਹੈ ਨਾ ਜੀ।
ਹਾਂਜੀ। ਹਾਂਜੀ।
ਤੇ ਅਸੀਂ ਉਹ ਮਾਸਕਾਂ ਦੇ ਵਿੱਚੋਂ ਕਮਾਈ ਕੀਤੀ ਜੀ 2019 ਦੇ ਵਿੱਚ, ਹੈ ਨਾ।
ਅੱਛਾ ਜੀ।
ਤੇ ਅਸੀਂ ਅੰਦਰ ਬਹਿ ਕੇ ਵੀ ਕਮਾਈ ਕੀਤੀ। ਉਸ ਤੋਂ ਬਾਅਦ ਜੀ ਅਸੀਂ ਦਰਖਤ ਆਪਣੇ ਹੁਣ ਦਰਖਤ ਕਹਿੰਦੇ ਆ ਵੀ ਸਾਉਣ ਭਾਦੋਂ 'ਚ ਦਰਖਤ ਲਾਓ, ਹੈ ਨਾ, ਮੀਂਹ ਪੈਣ ਲੱਗ ਗਏ।
ਹਾਂਜੀ।
ਅਸੀਂ ਦਰਖਤ ਵਾਸਤੇ ਸਰ ਕਹਿੰਦੇ ਵੀ ਦਰਖਤ ਤਾਂ ਲਾਤੇ, ਹੁਣ ਇਹਨਾਂ ਨੂੰ ਬਚਾਉਣ ਵਾਸਤੇ ਵੀ ਕੋਈ ਸੋਰਸ ਚਾਹੀਦਾ। ਫਿਰ ਸਾਨੂੰ ਸਰਕਾਰ ਵੱਲੋਂ ਇੱਕ ਹੈਲਪ ਹੋਰ ਮਿਲੀ, ਅਸੀਂ ਟਰੀ ਗਾਰਡ ਬਣਾਏ। ਇੱਕ ਟਰੀ ਗਾਰਡ ਦੇ ਸਾਨੂੰ 30 ਰੁਪਏ ਮਿਲਦੇ ਸੀਗੇ ਤੇ ਅਸੀਂ ਅੰਦਰ ਬੈਠਿਆਂ ਨੇ ਉਹ ਟਰੀ ਗਾਰਡ ਬਣਾਏ ਜੀ। ਉਹਦੇ ਵਿੱਚੋਂ ਕਾਫੀ ਸਾਨੂੰ ਪੈਸਾ 70 ਰੁਪਏ ਪੂਰੇ ਟਰੀ ਗਾਰਡ ਦੇ ਮਿਲਦੇ ਸੀਗੇ, 70 ਰੁਪਏ ਇੱਕ ਦਰਖਤ ਦੇ ਨਾਲ। ਉਹ ਪੌੜੀਆਂ ਜਿਹੀਆਂ ਲਾਉਂਦੇ ਸੀ ਨਾ ਜਿਹੜੀਆਂ, ਤੇ ਉਹਦੇ 70 ਰੁਪਏ ਮਿਲਦੇ ਸੀਗੇ ਸਾਨੂੰ ਜੀ।
ਹਾਂਜੀ। ਹਾਂਜੀ।
ਤੇ ਅਸੀਂ ਲੇਡੀਜ਼ ਨੇ ਜਿੰਨੀਆਂ ਸਾਡੇ ਨਾਲ ਉਦੋਂ ਜੁੜੀਆਂ ਹੋਈਆਂ ਲੇਡੀਜ਼ ਸੀਗੀਆਂ 2019 ਤੇ 20 ਦੇ ਵਿੱਚ, ਤੇ ਉਹਨਾਂ ਨੇ ਬਹੁਤ ਹੀ ਕਮਾਈ ਕੀਤੀ। ਇਹ ਸਰਕਾਰ ਨੇ ਸਾਨੂੰ ਸਹਿਯੋਗ ਦਿੱਤਾ ਸੀਗਾ ਜੀ।
ਹੁਣ ਮਤਲਬ ਕਿੰਨੀ ਕੁ ਆਮਦਨੀ ਹੋ ਜਾਂਦੀ ਹੈ ਲਗਭਗ ਅੰਦਾਜ਼ਾ ਤੌਰ ਤੇ?
ਇੱਕ ਲੇਡੀ ਜੀ ਹੁਣ 5-6 ਸੈੱਟ ਬਣਾ ਲੈਂਦੀ ਹੈਗੀ। 60 ਦੇ ਹਿਸਾਬ ਨਾਲ 200-300, 250, 300 ਦਿਹਾੜੀ ਤੋਂ ਘੱਟ ਕੋਈ ਨਹੀਂ ਜਾਂਦੀ ਇੱਥੇ।
ਹਾਂਜੀ, ਠੀਕ ਹੈ।
ਇਸ ਕਿਸੇ ਲੇਡੀ ਨਾਲ ਗੱਲ ਕਰਕੇ ਦੇਖ ਸਕਦੇ ਹੋ ਤੁਸੀਂ, ਮਾੜੀ ਤੋਂ ਮਾੜੀ ਲੇਡੀ ਜਿਹੜੀ ਜਮਾਂ ਘਰੇ ਬੈਠੀ ਸੀਗੀ, ਕੁਛ ਨਹੀਂ ਸੀ ਕਰਦੀ, ਸਵੇਰੇ ਬਸ ਪੱਖੇ ਛੱਡ ਲੈਂਦੀ ਸੀ, 10 ਵਜੇ ਨੂੰ ਵਿਹਲੀ ਹੋ ਜਾਂਦੀ ਸੀ। ਹੁਣ ਸਵੇਰੇ ਉਹ ਸਾਰਿਆਂ ਨਾਲੋਂ ਲਾਸਟ ਲੇਡੀ ਜੀ ਬੈਠੀ ਹੈ ਜਿਹੜੀ, ਤੁਸੀਂ ਉਸ ਨਾਲ ਗੱਲ ਕਰਕੇ ਦੇਖੋ ਜੀ, ਉਹ ਕੁਛ ਵੀ ਨਹੀਂ ਸੀ ਕਰਦੇ ਤੇ ਇੱਥੇ ਆ ਕੇ ਹੁਣ ਉਹ 3-4 ਸਾਲ ਤਾਂ ਉਹ ਵੀ ਸਿਉਂ ਲੈਂਦੇ ਹੈਗੇ।
ਹਾਂਜੀ, ਇੱਥੇ ਸਮਾਂ ਕੀ ਹੈ ਜੀ?
ਸਮਾਂ 9 ਤੋਂ 5 ਹੈ ਜੀ।
ਤੇ ਇਹ ਜਿਹੜਾ ਪਿੰਡ ਦੇ ਵਿੱਚ ਇਹ ਜਗ੍ਹਾ ਕੀ ਹੈ, ਧਰਮਸ਼ਾਲਾ ਹੀ ਇਹ?
ਨਹੀਂ, ਵੱਡੀ ਸੱਥ ਹੈ ਜੀ, ਹਾਂਜੀ, ਪੰਚਾਇਤ ਘਰ ਕਹਿ ਦਿੰਦੇ ਜਿਹਨੂੰ।
ਅੱਛਾ ਅੱਛਾ, ਮਤਲਬ ਇਹਦੇ ਲਈ ਤੁਹਾਨੂੰ ਜਗ੍ਹਾ ਵੀ ਕਿਰਾਏ ਤੇ ਲੈਣ ਦੀ ਲੋੜ ਨਹੀਂ ਹੈਗੀ?
ਨਹੀਂ, ਲੋੜ ਨਹੀਂ ਪਈ ਜੀ ਸਾਨੂੰ, ਪੰਚਾਇਤ ਨੇ ਕਾਫੀ ਸਹਿਯੋਗ ਦਿੱਤਾ। ਵਿਹਲੀ ਵੀ ਪਈ ਆ ਇੱਥੇ, ਨਸ਼ੇੜੀ ਆ ਕੇ ਬਹਿੰਦੇ ਸੀਗੇ, ਊਂ ਆਲਤੂ ਫਾਲਤੂ ਬਹਿ ਜਾਂਦੇ ਸੀਗੇ।
ਹਾਂਜੀ
ਆਹ ਕੰਧਾਂ ਦੁਬਾਰਾ ਵੀ ਨਹੀਂ ਸੁਣਦੀਆਂ ਗੀਆਂ, ਸਾਨੂੰ ਪੰਚਾਇਤ ਨੇ ਕੰਧਾਂ ਕੁੰਧਾਂ ਵੀ ਉੱਚੀਆਂ ਕਰਵਾ ਦਿੱਤੀਆਂ ਤੇ ਪਹਿਲਾਂ ਛੋਟੀਆਂ ਕੰਧਾਂ ਸੀ, ਇੰਨੀਆਂ ਨਹੀਂ ਕੰਧਾਂ ਸੀਗੀਆਂ, ਤੇ ਉਸ ਤੋਂ ਬਾਅਦ ਵੀ ਸਾਨੂੰ ਹਾਂ ਆਗਿਆ ਦਿੱਤੀ।
ਹਾਂਜੀ। ਤੇ ਇਹਦੇ ਵਿੱਚ ਹੀ ਜ਼ਿਆਦਾਤਰ ਔਰਤਾਂ ਕਿੰਨੀਆਂ ਕੁ ਪੜ੍ਹੀਆਂ ਨੇ, ਮਤਲਬ ਪੜ੍ਹਾਈ ਲਿਖਾਈ ਕਿੰਨੀ ਕੁ ਹੈ, ਘੱਟ ਤੋਂ ਘੱਟ, ਵੱਧ ਤੋਂ ਵੱਧ?
ਘੱਟ ਤੋਂ ਘੱਟ 5 ਤੋਂ 10 ਤੱਕ ਹੀ ਹੈ ਜੀ, ਜ਼ਿਆਦਾ ਨਹੀਂ ਹੈਗੀਆਂ।
ਅੱਛਾ ਜੀ, ਮਤਲਬ ਕੋਈ BA ਪਾਸ, MA ਪਾਸ?
ਹਾਂਜੀ ਹਾਂ, ਇੱਕ ਦੋ ਅਨਪੜ੍ਹ ਵੀ ਹੋਣਗੀਆਂ। ਨਹੀਂ ਨਹੀਂ ਜੀ, ਘੱਟ ਪੜ੍ਹੀਆਂ ਗੀਆਂ 10।
ਤੇ ਆਪਾਂ ਵੀ ਜਿਵੇਂ ਕਹਿੰਦੇ ਨਾ BA ਪਾਸ, MA ਪਾਸ ਤਾਂ ਜ਼ਿਆਦਾਤਰ ਧਰਨਿਆਂ ਤੇ ਬੈਠੇ ਹੁੰਦੇ ਆ, ਜਾਂ ਜਿਹੜੇ ਕੋਈ ਮਾੜੇ ਮੋਟੇ ਹੋਰ ਪੜ੍ਹੇ ਲਿਖੇ ਆ ਤਾਂ ਉਹ ਅਗਲਾ ਕਹਿੰਦਾ ਯਾਰ ਬਾਹਰ ਟੱਪ ਜਾਓ, ਇੱਥੇ ਕੰਮ ਹੀ ਨਹੀਂ। ਪਰ ਕੰਮ ਇੱਥੇ ਅਗਲਾ ਕਰਕੇ ਨਹੀਂ ਰਾਜੀ। ਕੰਮ ਆਪਣਾ ਇਹ ਭੈਣ ਜੀ ਦੱਸ ਰਹੇ ਸੀ ਪਹਿਲਾਂ ਵੀ ਜਿਵੇਂ ਇੱਥੇ ਲੇਡੀਜ਼ ਘੱਟ ਹੈ, ਇੱਥੇ ਤਾਂ 20 ਲੇਡੀਜ਼ ਅੱਜ, ਜਿਵੇਂ 700 ਲੇਡੀਜ਼ ਆਪਾਂ ਦੱਸਿਆ ਨਾ, ਬਾਕੀ ਘਰੇ ਬੈਠ ਕੇ ਵੀ ਕੰਮ ਕਰ ਰਹੀਆਂ,
ਹਾਂਜੀ, ਅਲੱਗ-ਅਲੱਗ ਤਰ੍ਹਾਂ ਦੇ ਕੰਮ ਕਰਦੀਆਂ ਸਰ, ਅਲੱਗ-ਅਲੱਗ ਦੀਆਂ ਹਾਂ, ਅਲੱਗ-ਅਲੱਗ ਤਰ੍ਹਾਂ ਦੀ ਟ੍ਰੇਨਿੰਗਾਂ ਦਵਾਈਆਂ ਹੋਈਆਂ ਉਹਨਾਂ ਨੂੰ ਸਾਰੀਆਂ ਤਰ੍ਹਾਂ ਦੀਆਂ।
ਕੁਝ ਘਰੇ ਬੈਠ ਕੇ ਵੀ ਕੰਮ ਕਰ ਰਹੇ। ਠੀਕ ਹੈ।
ਕੋਈ ਮੰਜੇ ਬੁਣਦੀ ਆ, ਕੋਈ ਪੀੜ੍ਹੀਆਂ ਬੁਣਦੀਆਂ ਗਾ, ਕੋਈ ਕੀ ਕਹਿੰਦੇ ਹੁੰਦੇ ਆ ਸਮੋਸੇ ਪੈਟੀ ਵਗੈਰਾ ਦੀ ਟ੍ਰੇਨਿੰਗ ਦਵਾਈ ਹੋਈ ਹੈਗੀ।
ਅੱਛਾ ਜੀ।
ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਘਰੇ ਬੈਠ ਕੇ ਕੰਮ ਕਰਦੇ ਹੈਗੇ ਆ।
ਤੇ ਤੁਸੀਂ ਕੀ ਕਹਿਣਾ ਚਾਹੋਗੇ, ਮੰਨ ਲਓ ਆਪਣੀ ਕੋਈ ਵੀਡੀਓ ਹੋਰ ਕੋਈ ਔਰਤਾਂ ਦੇਖ ਰਹੀਆਂ, ਕਿਸੇ ਵੀ ਪਿੰਡ ਦੇ ਵਿੱਚ ਕੋਈ 10 ਔਰਤਾਂ ਇਕੱਠੀਆਂ ਹੋ ਕੇ ਕੰਮ ਕਰਨਾ ਚਾਹੁੰਦੀਆਂ, ਕਰ ਸਕਦੀਆਂ ਉਹ?
ਹਾਂਜੀ ਹਾਂ, ਕਰ ਸਕਦੀਆਂ ਸਰ, ਬਸ ਉਹਨਾਂ ਦੇ ਵਿੱਚ ਉਹ ਹੋਣਾ ਚਾਹੀਦਾ, ਜਜ਼ਬਾ ਹੋਣਾ ਚਾਹੀਦਾ, ਕਰ ਸਕਦੀਆਂ ਹਾਂਜੀ।
ਕੰਮ ਕਰਨ ਦਾ ਜਨੂਨ ਹੋਣਾ ਚਾਹੀਦਾ।
ਚਾਹੀਦਾ ਜੀ, ਹਾਂਜੀ।
ਸੋ ਆਪਾਂ ਅੱਗੇ ਜਾ ਕੇ ਥੋੜਾ ਦੇਖ ਵੀ ਲੈਂਦੇ ਹੈਗੇ। ਸਕੂਲਾਂ ਦੀਆਂ ਵਰਦੀਆਂ ਦਾ ਇਸ ਵਕਤ ਪ੍ਰੋਜੈਕਟ ਆ, ਬਾਕੀ ਪ੍ਰੋਜੈਕਟ ਜਿਵੇਂ ਭੈਣ ਜੀ ਨੇ ਦੱਸਿਆ ਨਾ ਅੱਗੇ ਪਿੱਛੇ ਆਉਂਦੇ ਰਹਿੰਦੇ ਹੈਗੇ। ਤਾਂ ਇਹ ਸਰਕਾਰੀ ਪ੍ਰੋਜੈਕਟ ਹੈ ਤੇ ਇਹਦੇ ਨਾਲ ਸਰਕਾਰ ਨੂੰ ਵੀ ਫਾਇਦਾ ਹੁੰਦਾ ਕਿਉਂਕਿ ਇਹਦੇ ਵਿੱਚ ਵਿਚੋਲੀਏ ਨਹੀਂ ਹੁੰਦੇ, ਕੋਈ ਟੈਂਡਰ ਨਹੀਂ, ਸਿੱਧਾ ਡਾਇਰੈਕਟਲੀ ਕੰਮ ਇੱਥੇ ਆਉਂਦਾ ਹੈਗਾ। ਨਾਲੇ ਤਾਂ ਇੱਥੇ ਪਿੰਡਾਂ ਦੇ ਵਿੱਚ ਰੁਜ਼ਗਾਰ ਮਿਲਦਾ ਹੈ, ਕਿੰਨੇ ਲੋਕਾਂ ਦੇ ਘਰ ਚੱਲਦੇ। ਮੈਂ ਕਹਿੰਦਾ ਜੇ 7-8 ਹਜ਼ਾਰ ਵੀ ਮੰਥਲੀ ਇਨਕਮ ਹੁੰਦੀ ਹੈ ਤਾਂ ਉਹਦੇ ਨਾਲ ਘਰ ਦਾ ਚੁੱਲ੍ਹਾ ਚੌਂਕਾ ਜਿਹੜਾ ਵਧੀਆ ਚੱਲ ਜਾਂਦਾ। ਤੇ ਆਪਾਂ ਆਹ ਸਾਰਾ ਸਿਸਟਮ ਹੈ ਨਾ, ਤੁਸੀਂ ਦੇਖ ਸਕਦੇ ਹੋ, ਮਸ਼ੀਨਾਂ ਜਿਹੜੀਆਂ ਹੈਗੀਆਂ ਸਿੰਗਰ ਕੰਪਨੀ ਦੀਆਂ ਮਸ਼ੀਨਾਂ ਹੈ। ਇਹ ਅੰਬੂਜਾ ਫਾਊਂਡੇਸ਼ਨ ਦੇ ਵੱਲੋਂ ਪਲੱਸ ਅੰਬੂਜਾ ਫਾਊਂਡੇਸ਼ਨ ਤੇ ਮਿੱਤਲ ਗਰੁੱਪ ਦੇ ਵੱਲੋਂ ਇਹ ਦਿੱਤੇ ਗਏ ਆ। ਭੈਣ ਜੀ, ਕਿੰਨੇ ਤੋਂ ਕਿੰਨੇ ਤੁਸੀਂ ਕੰਮ ਕਰਦੇ ਹੋ ਉਰੇ?
ਅਸੀਂ ਵੀਰੇ 5-6 ਵਜੇ ਤੱਕ ਕਰਨੀ ਹੁੰਦੀ।
6 ਵਜੇ ਤੱਕ ਹੀ?
ਹਾਂਜੀ।
ਤੇ ਇਹ ਜਿਹੜੇ ਸੈੱਟ ਹੈ ਤੁਸੀਂ ਕੱਪੜਿਆਂ ਦੇ ਕਿੰਨੇ ਕੁ ਸਿਲਾ ਦਿੰਦੇ ਹੋ ਸ਼ਾਮ ਤੱਕ ਹੀ?
ਹੱਥ ਨੂੰ ਜੀ ਪੰਜ ਵੀ ਬਣਾ, ਛੇ ਵੀ ਬਣਾ, ਛੇ ਵੀ ਬਣਾ।
ਪੰਜ ਬਣਾ ਦਿੰਦੇ ਹੋ। ਤੇ ਪਰ ਸੈੱਟ ਦੇ ਕੀ ਪੈਸੇ ਮਿਲਦੇ ਜੀ ਫਿਰ?
ਤੇ ਸਾਨੂੰ 7 ਕੁ ਰੁਪਏ ਮਿਲਦੇ ਵੀਰੇ।
60 ਰੁਪਏ, ਮਤਲਬ 300 ਰੁਪਏ ਦੇ ਆਸ-ਪਾਸ ਐਵਰੇਜ ਪੈ ਜਾਂਦੀ ਹੈ।
ਹਾਂ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹੀ ਪਿੰਡ ਹੈ ਤੁਹਾਡਾ?
ਹਾਂਜੀ, ਇਹੀ ਪਿੰਡ ਸਾਡਾ।
ਤੇ ਕਿੰਨੇ ਦਿਨ ਕੰਮ ਕਰਦੇ ਜੀ ਫਿਰ ਹਫਤੇ 'ਚ?
ਅਸੀਂ ਜਿਹੜਾ ਜੀਅ ਕਰਦਾ ਤਾਂ ਛੁੱਟੀ ਮਾਰ ਵੀ ਲੈਂਦੇ, ਨਹੀਂ ਮਾਰਦੇ ਨਹੀਂ, ਅਸੀਂ ਐਤਵਾਰ ਨੂੰ ਵੀ ਆ ਜਾਂਦੇ।
ਐਤਵਾਰ ਨੂੰ ਵੀ ਆ ਜਾਂਦੇ ਹੋ?
ਆ ਜਾਂਦੇ ਹਾਂ।
ਠੀਕ ਹੈ ਜੀ।
ਤਾਂ ਭੈਣ ਜੀ ਨੇ ਦੱਸਿਆ ਨਾ ਵੀ ਸਾਰੇ ਦਿਨ ਹੀ ਲਗਾਤਾਰ ਕੰਮ ਕਰਦੇ, ਕਿਉਂਕਿ ਜਿਹਨੂੰ ਕੰਮ ਦੀ ਇੱਛਾ ਹੈ ਨਾ, ਜਿਹਨੇ ਵਿਹਲੇ ਨਹੀਂ ਰਹਿਣਾ, ਉਹਦੇ ਲਈ ਸਾਰੇ ਦਿਨ ਹੀ ਵਰਕਿੰਗ ਹੈ, ਉਹਦੇ ਲਈ ਕੋਈ ਛੁੱਟੀ ਨਹੀਂ ਹੁੰਦੀ। ਸੋ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਆ। ਬਾਕੀ ਜਿਹੜੇ ਇੱਥੋਂ ਦੇ ਬਲਾਕ ਇੰਚਾਰਜ ਹੈ ਬਲਜੀਤ ਜੀ, ਉਹਨਾਂ ਨਾਲ ਵੀ ਗੱਲ ਕਰਦੇ ਆ। ਬਲਜੀਤ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ ਜੀ।
ਤੇ ਪਹਿਲੀ ਗੱਲ ਤਾਂ ਇਹ ਬਹੁਤ ਸੋਹਣਾ ਤੁਸੀਂ ਪ੍ਰੋਜੈਕਟ ਕਰ ਰਹੇ ਹੋ, ਇਹਨਾਂ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹੋ, ਕਿਉਂਕਿ ਬਹੁਤ ਸਾਰੀਆਂ ਸਕੀਮਾਂ ਸਰਕਾਰ ਦੀਆਂ ਇਹੋ ਜਿਹੀਆਂ ਹੁੰਦੀਆਂ ਵੀ ਜਿਨ੍ਹਾਂ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇੱਕ ਫਾਇਦਾ ਲਿਆ ਜਾ ਸਕਦਾ। ਮੇਰੇ ਖਿਆਲ ਇਹਨਾਂ ਦੇ ਵਿੱਚੋਂ ਜਿਹੜੀ ਆਹ ਸੈਲਫ ਹੈਲਪ ਗਰੁੱਪ ਹੈ, ਇਹ ਵੀ ਇੱਕ ਇਹੋ ਜਿਹੀ ਸਕੀਮ ਹੈ ਵੀ ਜਿਹਦੇ ਬਾਰੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ। ਇਹ ਕੀ ਕਹਿਣਾ ਚਾਹੋਗੇ, ਜਿਨ੍ਹਾਂ ਨੇ ਵੀਡੀਓ ਦੇਖਣ ਤੋਂ ਬਾਅਦ ਕੋਈ ਲੋਕ ਪ੍ਰਭਾਵਿਤ ਹੋਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਵੇਂ ਜੁੜ ਸਕਦੇ ਤੁਹਾਡੇ ਨਾਲ?
ਦੇਖੋ ਜੀ, ਪਹਿਲਾਂ ਤਾਂ ਉਹਨਾਂ ਨੂੰ ਪਹਿਲਾਂ ਸੈਲਫ ਹੈਲਪ ਗਰੁੱਪ ਦੇ ਵਿੱਚ ਐਡ ਹੋਣਾ ਪਏਗਾ।
ਜੀ।
ਹਰੇਕ ਪਿੰਡ ਦੇ ਵਿੱਚ ਖਾਸ ਕਰਕੇ ਸ਼ਹਿਰ ਦੇ ਵਿੱਚ ਐਨੂਅਲ ਅਲੱਗ ਸਕੀਮ ਹੈ, ਪਰ ਪਿੰਡ ਦੇ ਵਿੱਚ NRM scheme ਹੈਗੀ ਹੈ, ਜਿਹੜੀ ਆਪਣੀ BDO ਦਫ਼ਤਰ ਤੁਸੀਂ ਹੈਗੇ ਜਿਹੜੇ ਤੁਹਾਡੇ BDPO ਦਫ਼ਤਰ ਜਿਹੜੇ ਹੈਗੇ, ਉੱਥੇ ਵਿੱਚ ਜਾ ਕੇ ਤੁਸੀਂ ਪਤਾ ਕਰ ਸਕਦੇ ਹੋ।
BDO ਦਫ਼ਤਰ ਜੀ।
ਜਿਵੇਂ ਕਿ ਹੁਣ ਮੈਂ ਗੋਨਿਆਣੇ ਵਿੱਚ ਹਾਂ ਤੇ ਸਾਡਾ ਗਿਲਪੱਤੀ BDO ਦਫ਼ਤਰ ਹੈ ਸਾਡੇ ਕੋਲ, ਉੱਥੇ ਆ ਕੇ ਸਾਡੇ ਕੋਲੋਂ ਪਤਾ ਲੈ ਲੈਂਦੇ ਆ ਤੇ ਸਾਨੂੰ ਦੱਸਦੇ ਆ ਕਿ ਅਸੀਂ ਗਰੁੱਪ ਬਣਾਉਣਾ ਚਾਹੁੰਦੇ ਹਾਂ। ਜਦੋਂ ਦਾ ਆਹ ਪ੍ਰੋਜੈਕਟ ਸ਼ੁਰੂ ਹੋਇਆ, ਸਾਡੇ ਗਰੁੱਪਾਂ ਦੇ ਵਿੱਚ ਵੀ ਬਹੁਤ ਉਛਾਲ ਆਇਆ ਕਿ ਵੱਧ ਤੋਂ ਵੱਧ ਗਰੁੱਪ ਬਣ ਰਹੇ ਨੇ।
ਜੀ।
ਸਰਕਾਰ ਵੱਲੋਂ ਵੀ ਪੂਰਾ ਪੈਸਾ ਲਾਇਆ ਜਾ ਰਿਹਾ। ਹੁਣ ਦੇਖੋ ਤੁਸੀਂ ਵੀ ਆਹ ਜਿਹੜਾ ਪ੍ਰੋਜੈਕਟ ਹੈ, ਇੱਥੋਂ ਸਾਨੂੰ 1.25 ਕਰੋੜ ਦਾ ਆਰਡਰ ਮਿਲ ਚੁੱਕਿਆ।
ਅੱਛਾ ਜੀ।
1.25 ਕਰੋੜ ਦਾ ਆਰਡਰ ਇਹ 20,000 ਵਰਦੀ ਸਿਰਫ।
ਅੱਛਾ ਜੀ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਇਹ ਦੋ ਤਿੰਨ ਸੈਂਟਰ ਹੋਰ ਖੁੱਲ੍ਹ ਰਹੇ ਨੇ, ਜਿਵੇਂ ਰਾਮਪੁਰਾ ਦੇ ਵਿੱਚ ਖੁੱਲ੍ਹ ਰਿਹਾ ਇੱਕ ਸੈਂਟਰ ਸਾਡਾ, ਇੱਕ ਸੰਗਤ ਵਿੱਚ ਖੁੱਲ੍ਹ ਰਿਹਾ।
ਜੀ ਜੀ,
ਤਾਂ ਪੂਰੇ ਜ਼ਿਲ੍ਹੇ ਨੂੰ ਅਸੀਂ ਪੂਰਾ ਕਵਰ ਕਰਾਂਗੇ।
ਠੀਕ ਹੈ ਜੀ।
ਹਾਂਜੀ,
ਤਾਂ ਜੇ ਗੋਨਿਆਣਾ ਬਲਾਕ ਦੇ ਵਿੱਚ ਜਾਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਕਿਸੇ ਨੇ ਜੁੜਨਾ, ਤੁਹਾਡੇ ਨਾਲ ਸੰਪਰਕ ਕਰ ਸਕਦਾ?
ਸਾਡੇ ਨਾਲ ਸੰਪਰਕ ਕਰ ਸਕਦੇ ਨੇ।
ਤੁਹਾਡਾ ਫੋਨ ਨੰਬਰ ਵਗੈਰਾ ਸਰ ਦੱਸ ਦਿਓ, ਕੋਈ ਬਠਿੰਡਾ ਜ਼ਿਲ੍ਹਾ ਵਾਲੇ ਹੀ ਸੰਪਰਕ ਕਰੇ ਸਿਰਫ ਇਹਨਾਂ ਨਾਲ, ਕਿਉਂਕਿ
ਸਾਡਾ ਨੰਬਰ ਹੈਗਾ 90238 ਜੀ 97098।
ਹਾਂਜੀ।
ਤਾਂ ਇਹ ਸਾਨੂੰ ਕਾਲ ਕਰ ਸਕਦੇ ਨੇ, ਗਰੁੱਪ ਵਿੱਚ ਜੁੜਨਾ ਚਾਹੁੰਦੇ ਨੇ ਜਾਂ ਕੋਈ ਕੰਮ ਕਰਨਾ ਚਾਹੁੰਦੇ ਨੇ ਪਿੰਡ ਵਿੱਚ ਖਾਸ ਕਰਕੇ, ਅਸੀਂ ਉਹਨਾਂ ਨੂੰ ਗਰੁੱਪ ਵਿੱਚ ਐਡ ਕਰਕੇ ਕੰਮ ਵੀ ਸ਼ੁਰੂ ਕਰਵਾ ਸਕਦੇ ਹਾਂ।
ਤੇ ਜੇ ਸਰ ਬਹੁਤ ਜ਼ਿਆਦਾ ਗਰੁੱਪ ਬਣ ਜਾਂਦੇ, ਇਹ ਨਹੀਂ ਵੀ ਕੰਮ ਘੱਟ ਜੂਗਾ, ਕੰਮ ਬਹੁਤ ਹੈ, ਮਤਲਬ ਫਿਰ ਤਾਂ ਕੰਮ ਵਾਲਿਆਂ ਦੀ ਕਮੀ ਹੈ,
ਕੰਮ ਬਹੁਤ ਹੈ ਜੀ, ਸਰਕਾਰ ਵੱਲੋਂ ਕੰਮ ਦੀ ਕਮੀ ਹੈ ਨਹੀਂ, ਸਾਨੂੰ ਲੇਡੀਜ਼ ਦੀ ਬਹੁਤ ਕਮੀ ਹੈ।
ਕੰਮ ਕਰਨ ਵਾਲਿਆਂ ਦੀ ਕਮੀ ਹੈ ਬਈ, ਇਹ ਸੱਚਾਈ ਹੈ। ਇਸ ਵਕਤ ਕੋਈ ਮੰਨੇ ਚਾਹੇ ਨਾ ਮੰਨੇ, ਪਰ ਜੇ ਕੰਮ ਕਰਨ ਵਾਲੇ ਹੋਣਗੇ ਲੋਕ ਤਾਂ ਹਰੇਕ ਪਿੰਡ ਦੇ ਵਿੱਚ 10-20 ਬੰਦੇ ਕੰਮ ਕਰ ਸਕਦੇ ਆ। ਸੋ ਲੋੜ ਹਰੇਕ ਨੂੰ ਹੁੰਦੀ ਹੈ, ਪਰ ਆਪਣੇ ਕਰਦੇ ਨਹੀਂ। ਤੇ ਬਾਕੀ ਵੀ ਜੇ ਮੰਨ ਲਓ ਹੋਰ ਜ਼ਿਲ੍ਹੇ ਤੋਂ ਕੋਈ, ਮੰਨ ਲਓ ਦੂਰ ਦੇ ਜ਼ਿਲ੍ਹੇ ਤੋਂ ਗੱਲ ਕਰ ਰਹੇ
ਕਿਸੇ ਵੀ ਪਿੰਡ ਦੇ ਵਿੱਚ, ਤੁਸੀਂ ਕਿਸੇ ਵੀ ਸ਼ਹਿਰ ਦੇ ਵਿੱਚ, ਕਿਸੇ ਵੀ ਤੁਸੀਂ ਸਟੇਟ ਦੇ ਵਿੱਚ ਰਹਿੰਦੇ ਹੋ, ਤਾਂ ਤੁਹਾਡੇ ਜਿਹੜਾ ਡਿਸਟ੍ਰਿਕਟ ਆਫਿਸ ਹੈ, ਤਾਂ ਉਹ ਤੁਹਾਡਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਡਿਸਟ੍ਰਿਕਟ ਆਫਿਸ ਹੁੰਦਾ।
ਜੀ,
ਉੱਥੇ ਤੁਸੀਂ ਜਾ ਕੇ ਆਪਣੇ ਗਰੁੱਪ ਵਗੈਰਾ ਦਾ ਪਤਾ ਕਰ ਸਕਦੇ ਹੋ ਵੀ ਸਾਡੇ ਗਰੁੱਪ ਕਿੱਥੇ ਬਣਨੇ ਚਾਹੀਦੇ ਆ ਕਿ ਕਿੱਥੇ ਨਹੀਂ ਬਣ ਸਕਦੇ।
ਜੀ।
ਜਿਵੇਂ ਨਗਰ ਨਿਗਮ ਹੁੰਦਾ ਜਿੱਥੇ, ਉੱਥੇ ਨਹੀਂ ਬਣ ਸਕਦਾ, ਨਗਰ ਪੰਚਾਇਤਾਂ ਹੁੰਦੀਆਂ, ਉੱਥੇ ਗਰੁੱਪ ਨਹੀਂ ਬਣ ਸਕਦੇ, ਪਰ ਉੱਥੇ ਸਕੀਮ ਇੱਕ ਹੋਰ ਵੀ ਹੈ।
ਜੀ। ਅੱਛਾ, ਹੋਰ ਉਹ ਸ਼ਹਿਰਾਂ ਲਈ ਹੋਰ ਸਕੀਮ ਹੈ ਜੀ।
ਸ਼ਹਿਰਾਂ ਲਈ ਹੋਰ ਸਕੀਮ ਹੈ, ਪਿੰਡਾਂ ਲਈ ਹੋਰ ਸਕੀਮ ਹੈ ਜੀ।
ਠੀਕ ਹੈ ਜੀ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੁਣ ਦੋ ਬੇਕਰੀਆਂ ਖੋਲ੍ਹ ਰਹੇ ਹਾਂਗੇ, ਹਰੇਕ ਬਲਾਕ ਦੇ ਵਿੱਚ ਵੀ ਦੋ ਦੋ, ਇੱਕ ਦੋ ਦੋ ਬੇਕਰੀਆਂ ਹੋਰ ਖੁੱਲ੍ਹ ਰਹੀਆਂ ਨੇ ਲੇਡੀਜ਼ ਦੀਆਂ।
ਅੱਛਾ ਜੀ।
ਉਹਨਾਂ ਦੇ ਲੋਨ ਵਗੈਰਾ ਸਾਰਾ ਕੁਝ ਹੋ ਚੁੱਕਿਆ ਹੈਗਾ। ਟ੍ਰੇਨਿੰਗ ਸਾਡੀ 18 ਤਰੀਕ ਤੋਂ ਸਟਾਰਟ ਹੈ।
ਠੀਕ ਹੈ ਜੀ।
ਇਹ ਵੀ ਦੱਸਣਾ ਚਾਹੁੰਦਾ, ਜੇ ਉਹ ਵੀ ਟ੍ਰੇਨਿੰਗ ਇਸ 'ਚ ਲੈਣਾ ਚਾਹੁੰਦਾ, ਉਹ ਬਿਲਕੁਲ ਫ੍ਰੀ ਆਫ ਕਾਸਟ ਹੈ।
ਠੀਕ ਹੈ ਜੀ।
RCT ਵੱਲੋਂ ਉਹ ਬਿਲਕੁਲ ਹੀ ਫ੍ਰੀ ਦਿੱਤੀਆਂ ਜਾਂਦੀਆਂ ਨੇ, ਕੋਈ ਵੀ ਤਰ੍ਹਾਂ ਦੀ, ਭਾਵੇਂ ਦੁਪੱਟਾ ਰੰਗਣਾ ਹੋਵੇ, ਅਚਾਰ ਪਾਪੜ ਮੁਰੱਬੇ ਦੀ ਟ੍ਰੇਨਿੰਗ ਹੋਵੇ, ਭਾਵੇਂ ਸਿਲਾਈ ਦੀ ਹੋਵੇ, ਭਾਵੇਂ ਮੇਕਅਪ ਆਰਟਿਸਟ ਦੀ ਹੋਵੇ, ਸਾਰੀ ਟ੍ਰੇਨਿੰਗਾਂ ਬਿਲਕੁਲ ਫ੍ਰੀ ਆਫ ਕਾਸਟ ਹੈ।
ਠੀਕ ਹੈ ਜੀ। ਸ਼ੁਕਰੀਆ ਜੀ।
ਤਾਂ ਜਿਵੇਂ ਵੀਰ ਜੀ ਨੇ ਦੱਸਿਆ ਨਾ ਕਿ ਇਕੱਲਾ ਇਹ ਸਿਲਾਈ ਕਢਾਈ ਦਾ ਕੰਮ ਨਹੀਂ, ਮੇਕਅਪ ਦਾ ਕੰਮ ਵੀ ਆ, ਪਾਪੜ ਬਣਾਉਣੇ, ਕੋਈ ਅਚਾਰ ਬਣਾਉਣਾ, ਬਹੁਤ ਤਰ੍ਹਾਂ ਦੇ ਕੰਮ ਹੈ ਜਿਹੜੇ ਕੀਤੇ ਜਾਂਦੇ, ਕਿਉਂਕਿ ਹਰੇਕ ਬੰਦਾ ਹਰੇਕ ਕੰਮ ਨਹੀਂ ਕਰ ਸਕਦਾ। ਤੁਹਾਨੂੰ ਜਿਹੜਾ ਕੰਮ ਚੰਗਾ ਲੱਗਦਾ, ਤੁਸੀਂ ਉਹ ਚੁਣ ਕੇ 10 ਲੇਡੀਜ਼ ਗਰੁੱਪ ਬਣਾ ਕੇ ਉਹ ਕੰਮ ਕੀਤਾ ਜਾ ਸਕਦਾ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ ਜੀ, ਕਿਉਂਕਿ ਆਸ-ਪਾਸ ਤੁਹਾਡੇ ਕਿਸੇ ਦਾ ਫਾਇਦਾ ਹੋ ਸਕਦਾ ਇਹਦੇ ਨਾਲ। ਸੋ ਬਾਕੀ ਜੇ ਕਿਸੇ ਨੇ ਕੰਮ ਕਰਨਾ ਤਾਂ ਭਾਈ ਸਾਹਿਬ ਨੇ ਨੰਬਰ ਬੋਲ ਹੀ ਦਿੱਤਾ ਸੀਗਾ, ਬਠਿੰਡਾ ਜ਼ਿਲ੍ਹਾ ਦੇ ਵਿੱਚ ਤੁਸੀਂ ਸੰਪਰਕ ਕਰ ਸਕਦੇ ਹੋ। ਜੇ ਹੋਰ ਜ਼ਿਲ੍ਹੇ ਤੋਂ ਕੋਈ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਆਪਣੇ ਬੀਡੀਪੀਓ ਦਫ਼ਤਰ ਜਾ ਕੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।